ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅੱਜ ਬਹੁਤ ਸਾਰੇ ਦੋਸਤ ਮਿੱਤਰ ਸਾਡੇ ਕੋਲ ਇੱਥੇ ਇਕੱਠੇ ਹੋ ਰਹੇ ਨੇ। ਇਹ ਭੁੱਲਰ ਸਾਹਿਬ ਜੀ ਫਿਰੋਜ਼ਪੁਰ ਤੋਂ ਆਏ ਨੇ, ਗੋਪੀ ਸੰਧੂ ਜੀ ਚੱਲ ਪਏ ਨੇ, ਪਹੁੰਚਣ ਵਾਲੇ ਨੇ।
ਲਓ ਜੀ।
ਨਹੀਂ, ਬਹੁਤ ਸੌਖਾ, ਉੱਥੇ ਖਲੋ ਕੇ ਨਾ ਪੰਜ ਜਣੇ ਢਾਣੀ ਬਣਾ ਕੇ ਗਾਉਣਾ ਬਹੁਤ ਸੌਖਾ। ਆਹ ਜਿਹੜਾ ਕੰਮ ਹੈ ਨਾ, ਮੈਨੂੰ ਵਿਚਾਰੀ ਨੂੰ ਅੱਗ ਨਹੀਂ ਬਾਲਣੀ ਆਉਂਦੀ। ਅੱਜ ਆਪਾਂ ਭੁੱਖਾ ਲਾਉਣਾ। ਲਓ। ਤੇ ਮੈਨੂੰ ਪਾਥੀਆਂ ਦੁਆਲੇ।
ਆ ਗਿੱਲ ਸਾਹਿਬ, ਇੱਧਰ ਆਓ। ਇਹ ਦੁਨੀਆ, ਇੱਧਰ ਆਓ। ਦੁਨੀਆ ਨਹੀਂ, ਦੁਨੀਆ ਦੀ ਪਹਿਲੀ ਔਰਤ ਇਹ ਕਹਿ ਰਹੀ, ਮੈਨੂੰ ਇਹ ਅੱਗ ਲਾਉਣੀ ਨਹੀਂ ਆਉਂਦੀ।
ਭਰਾ, ਤੂੰ ਲੜਾਈ ਨਾ ਕਰਾ।
ਲੈ।
ਨਹੀਂ ਆਉਂਦੀ। ਆਓ ਇੱਧਰ ਹੁਣ ਆਹ ਬਾਲੋ ਇਹਨੂੰ, ਸਾਰਾ ਕੁਝ ਕਰ।
ਭਾਜੀ, ਤੁਸੀਂ ਸਹਿਮਤ ਆ ਵੀ ਅੱਗ ਲਾਉਣੀ ਨਹੀਂ ਆਉਂਦੀ?
ਅੱਜ ਹੀ ਸਿਮਰਤ ਗਗਨ ਨੇ ਇੱਕ ਕਵਿਤਾ ਲਿਖੀ ਕਿ ਅੱਗ ਕਦੇ ਲੱਕੜਾਂ ਨਾਲ ਨਹੀਂ ਰੱਜਦੀ।
ਅੱਗ ਕਦੇ ਲੱਕੜਾਂ ਨਾਲ ਨਹੀਂ ਰੱਜਦੀ ਤੇ ਅੱਗ ਕਦੇ ਲੱਕੜਾਂ ਨਾਲ ਵੀ ਨਹੀਂ ਲੱਗਦੀ। ਅੱਗ ਲਾਉਣ ਲਈ ਲੱਕੜਾਂ ਹੋਣਾ ਜ਼ਰੂਰੀ ਨਹੀਂ, ਅੱਗ ਲਾਉਣ ਲਈ ਬਸ ਤੁਸੀਂ
ਮੋਮੀ ਲਿਫਾਫਾ ਹੋਣਾ ਜ਼ਰੂਰੀ ਆ, ਜਿਹੜਾ ਮੈਂ ਉਹਦੇ ਵਿੱਚ ਲਾ ਦਿੱਤਾ। ਅੱਗ ਲਾਉਣ ਲਈ ਤੇਲ ਹੋਣਾ ਜ਼ਰੂਰੀ ਆ। ਤੇ ਮੈਨੂੰ ਮਾਚਸ ਨਹੀਂ ਲੱਭੀ ਤੇ ਮੈਂ ਨਾ ਮੋਮਬੱਤੀ ਬਾਲ ਕੇ ਲੈ ਆਈ।
ਮੋਮਬੱਤੀਆਂ ਜਗਾ, ਮੋਮਬੱਤੀਆਂ ਪਾਤਰ ਸਾਹਿਬ ਦੇ
ਜਗਾ ਦੇ ਮੋਮਬੱਤੀਆਂ।